ਫਰਬਰੀ ਮਹੀਨੇ ਵਿੱਚ ਜਨਮੇ ਵਿਅਕਤੀ ਆਰਥਿਕ, ਸਿਹਤ ਅਤੇ ਵਿਆਹ ਸੰਬੰਧੀ। 21 ਜਨਵਰੀ ਤੋਂ 19 ਫਰਵਰੀ ਤੱਕ ਕੁੰਭ ਰਾਸ਼ੀ ਦਾ ਪ੍ਰਭਾਵ 28 ਜਨਵਰੀ ਤੋਂ 19 ਫਰਵਰੀ ਤੱਕ ਰਹਿੰਦਾ ਹੈ। ਇਸ ਸਮੇਂ ਵਿੱਚ ਜਨਮੇ ਵਿਅਕਤੀ 7 ਦਿਨ ਪਹਿਲਾਂ ਵੀ ਆਪਾਂ ਲਾ ਸਕਦੇ ਹਾਂ। ਇਹਨਾਂ ਵਿਅਕਤੀਆਂ ਦੇ ਨਾੜਾਂ, ਜਿਗਰ ਅਤੇ ਪਿੱਤੇ ਵਰਗੀਆਂ ਬਿਮਾਰੀਆਂ ਤੋਂ ਇਹ ਗ੍ਰਸਤ ਰਹਿ ਸਕਦੇ ਨੇ। ਕਈ ਵਾਰ ਇੰਨੇ ਗ੍ਰਸਤ ਹੋਣਗੇ ਕਿ ਡਾਕਟਰਾਂ ਨੂੰ ਵੀ ਇਲਾਜ ਕਰਨਾ ਮੁਸ਼ਕਲ ਹੋ ਸਕਦਾ ਹੈ। ਇਹ ਲੋਕ ਮਸ਼ਹੂਰੀ ਵਾਲੀਆਂ, ਨੀਮ ਹਕੀਮ ਵਾਲੀਆਂ ਤਾਕਤਵਰ ਦਵਾਈਆਂ ਲੈਂਦੇ ਆਮ ਮਿਲ ਜਾਣਗੇ ਤੇ ਕਈ ਵਾਰ ਆਪਣੇ ਦੋਸਤਾਂ ਨੂੰ ਵੀ ਇਹਨਾਂ ਦਵਾਈਆਂ ਦੀ ਸਲਾਹ ਦਿੰਦੇ ਨਜ਼ਰ ਆਉਣਗੇ। ਕਈ ਵਾਰ ਆਪਣੀ ਜੇਬ ਵਿੱਚੋਂ ਵੀ ਉਹਨਾਂ ਨੂੰ ਦਿੰਦੇ ਨਜ਼ਰ ਆਉਣਗੇ। ਬੁਢਾਪੇ ਵਿੱਚ ਖੂਨ ਦੀ ਕਮੀ, ਬੀਪੀ ਵਿੱਚ ਗੜਬੜੀ, ਸਿਰ ਅਤੇ ਪਿੱਠ ਦਰਦ, ਦਿਲ ਦੀ ਧੜਕਣ ਵਿੱਚ ਤੇਜ਼ੀ, ਗੁਰਦਿਆਂ ਵਿੱਚ ਕਮਜ਼ੋਰੀ ਅਤੇ ਆਮ ਕਮਜ਼ੋਰੀ ਵੀ ਰਹਿਣ ਦੀ ਚਾਂਸ ਨੇ। ਪੈਰਾਂ ਤੇ ਅੱਡੀਆਂ ਤੇ ਦੁਰਘਟਨਾਵਾਂ ਨਾਲ ਹੱਡੀਆਂ ਟੁੱਟਣ ਦੇ, ਲੱਤਾਂ ਦੀ ਹੱਡੀਆਂ ਟੁੱਟਣ ਦੀਆਂ ਘਟਨਾਵਾਂ ਵੱਧ ਪੈਰਾਂ ਵੱਲ ਵੱਧ ਰਹਿਣਗੀਆਂ ਚਾਂਸ ਨੇ। ਸ਼ਨੀ ਅਤੇ ਯੂਰੇਨਸ ਦੇ ਪ੍ਰਭਾਵ ਨਾਲ ਕਿਸਮਤ ਵਿੱਚ ਬੜੇ ਬੜੇ ਅਣਕਿਆਸੇ ਉਤਰਾਅ ਚੜ੍ਹਾਅ ਆ ਜਾਣ ਦੀ ਬਹੁਤ ਉਮੀਦ ਹੈ। ਦੁਚਿੱਤੀ ਵਾਲਾ ਜਾਂ ਖਤਰਨਾਕ ਢੰਗ ਦੇ ਮਾਮਲਿਆਂ ਵਿੱਚ ਬਹੁਤ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ, ਨਹੀਂ ਤਾਂ ਗੜਬੜੀ ਹੋ ਸਕਦੀ ਹੈ। ਰੇਲਵੇ, ਬਿਜਲੀ, ਉਡਾਣ ਅਤੇ ਨਵੀਆਂ-ਨਵੀਆਂ ਕੰਪਨੀਆਂ ਵਿੱਚ ਧਨ ਲਵਾ ਕੇ ਤੁਸੀਂ ਆਵੋਂ ਧਨ ਲਾਭ ਦੇ ਯੋਗ ਹਨ। ਪੂਰੇ ਦਿਮਾਗ ਨਾਲ ਕੰਮ ਨਾ ਕਰਨ ਤੇ ਆਮਦਨੀ ਘੱਟ, ਕਈ ਵਾਰ ਬਹੁਤ ਘੱਟ ਤੇ ਕਿਤੇ ਕਿਤੇ ਵੱਧ ਵੀ ਸਕਦੀ ਹੈ, ਪਰ ਆਪਣਾ ਪੂਰਾ ਕੰਸੰਟਰੇਟ ਧਿਆਨ ਨਾਲ ਕੰਮ ਕਰਨ ਵਾਲੇ ਇਹ ਲੋਕ ਆਪਣੀ ਆਮਦਨ ਨੂੰ ਸਟੇਬਲ ਰੱਖ ਸਕਣਗੇ। ਇੱਕ ਵਾਰ ਅਚਾਨਕ ਤੇ ਅਜੀਬ ਢੰਗ ਨਾਲ ਧਨ ਲਾਭ ਦੇ ਬਹੁਤ ਯੋਗ ਹਨ। ਇਹਨਾਂ ਦੀ ਤੀਜੀ ਵਾਯੂ ਤ੍ਰਿਕੋਣ ਦੀ ਤੀਸਰੀ ਰਾਸ਼ੀ ਕੁੰਭ, ਜਿਹੜੀ 21 ਜਨਵਰੀ ਤੋਂ 19 ਫਰਵਰੀ ਤੱਕ ਸ਼ੁਰੂ ਹੁੰਦੀ ਹੈ। ਵਾਯੂ ਤ੍ਰਿਕੋਣ ਦੀਆਂ ਦੋ ਹੋਰ ਰਾਸ਼ੀਆਂ ਮਿਥੁਨ 21 ਮਈ ਤੋਂ 20 ਜੂਨ ਤੱਕ, ਤੁਲਾ 21 ਸਤੰਬਰ ਤੋਂ 20 ਅਕਤੂਬਰ ਤੱਕ। ਇਹਨਾਂ ਰਾਸ਼ੀਆਂ ਦੇ ਅੰਤ ਦੇ ਮਗਰਲੇ 7 ਦਿਨਾਂ ਦੇ ਸੰਧੀ ਕਾਲ ਵਾਲੇ ਦਿਨਾਂ ਵਿੱਚ ਜਨਮੇ ਵਿਅਕਤੀਆਂ ਨਾਲ ਇਹਨਾਂ ਦੇ ਬਹੁਤ ਹੀ ਮਧੁਰ ਸੰਬੰਧ ਰਹਿਣਗੇ। ਇਹਨਾਂ ਨਾਲ ਇਹਨਾਂ ਦਾ ਵਿਆਹ ਬਹੁਤ ਵਧੀਆ ਚੱਲੇਗਾ। ਧੰਨਵਾਦ ਜੀ। ਅੱਗੇ ਫਿਰ ਲਾਈਕ ਤੇ ਕਮੈਂਟ ਕਰਨਾ।